ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਮੱਛ ਕੱਛ ਤੇ ਨਾਰਦ ਦਾ ਪ੍ਰਸੰਗ। ਗੁਰੂ ਜੀ ਨੇ ਬਿਸੰਪਰਪੁਰ ਪਟਨਾ ਵਿੱਚ ਕੁਝ ਦਿਨ ਨਿਵਾਸ ਕਰਕੇ ਅਨੇਕਾਂ ਪ੍ਰਾਣੀਆਂ ਦੀ ਆਪਣੇ ਉਪਦੇਸ਼ ਦੁਆਰਾ ਖੋਟੀ ਮੱਤ ਦੂਰ ਕੀਤੀ ਅਤੇ ਸਿੱਖੀ ਪ੍ਰਗਟ ਕੀਤੀ। ਇੱਕ ਦਿਨ ਮਰਦਾਨੇ ਨੇ ਆਖਿਆ, ਮਹਾਰਾਜ ਜੀ, ਤੁਸੀਂ ਇੱਥੇ ਹੀ ਡੇਰਾ ਪਾ ਕੇ ਬਹਿਣ ਵਾਸਤੇ ਘਰੋਂ ਆਏ ਹੋ। ਘਰੋਂ ਤਾਂ ਤੁਸੀਂ ਉਦਾਸੀ ਹੋ ਕੇ ਨਿਕਲੇ ਹੋ ਤੇ ਇੱਥੇ ਮਨ ਦੀਆਂ ਖੁਸ਼ੀਆਂ ਕਰਕੇ ਬੈਠ ਰਹੇ ਹੋ। ਚਲੋ ਹੋਰ ਕਿਸੇ ਦੇਸ਼ ਦੀ ਸੈਰ ਕਰੋ, ਇੱਥੇ ਬੈਠ ਰਹਿਣ ਦਾ ਕੀ ਲਾਭ? ਗੁਰੂ ਜੀ ਨੇ ਕਿਹਾ, ਚਲੋ ਮਰਦਾਨਾ, ਅਨੇਕ ਪ੍ਰਕਾਰ ਦੀ ਸੈਰ ਕਰਨ ਵਾਸਤੇ ਤਿਆਰ ਹੋ ਜਾਓ। ਉਪਰੰਤ ਗੁਰੂ ਜੀ ਇੱਥੋਂ ਚੱਲ ਕੇ ਕੁਝ ਕੋਹਾਂ ਤੇ ਸਮੁੰਦਰ ਦੇ ਕਿਨਾਰੇ ਜਾ ਪਹੁੰਚੇ। ਕਿਨਾਰੇ ਨਾਲ ਇੱਕ ਵੱਡਾ ਮੱਛ ਜੋ ਪੈਂਤੀ ਕੋਹਾਂ ਵਿੱਚ ਫੈਲਿਆ ਹੋਇਆ ਸੀ, ਲੱਗਾ ਹੋਇਆ ਸੀ। ਗੁਰੂ ਜੀ ਉਸ ਮੱਛ ਦੀ ਪਿੱਠ ਤੇ ਸਵਾਰ ਹੋ ਕੇ ਅਤੇ ਕਹਿਣ ਲੱਗੇ, ਹੇ ਭਾਈ ਬਾਲਾ ਤੇ ਮਰਦਾਨਾ, ਹੁਣ ਅਸੀਂ ਕਿਸ ਚੀਜ਼ ਉੱਤੇ ਤੁਰੇ ਜਾ ਰਹੇ ਹਾਂ? ਤੁਹਾਨੂੰ ਕੁਝ ਪਤਾ ਲੱਗਾ ਕਿ ਨਹੀਂ? ਬਾਲਾ ਨੇ ਕਿਹਾ, ਗੁਰੂ ਜੀ, ਤਦ ਮੈਂ ਗੁਰੂ ਬਾਬੇ ਜੀ ਨੂੰ ਆਖਿਆ, ਸੱਚੇ ਪਾਤਸ਼ਾਹ, ਤੁਹਾਡੀਆਂ ਤੁਸੀਂ ਹੀ ਜਾਣੋ, ਸਾਨੂੰ ਕੁਝ ਪਤਾ ਨਹੀਂ ਲੱਗਦਾ। ਗੁਰੂ ਜੀ ਨੇ ਕਿਹਾ, ਇਹ ਇੱਕ ਵੱਡਾ ਮੱਛ ਹੈ ਜਿਸ ਤੇ ਉੱਤੇ ਤੁਸੀਂ ਇੰਨੇ ਸਮੇਂ ਤੋਂ ਤੁਰੇ ਆ ਰਹੇ ਹੋ। ਇਸ ਤਰ੍ਹਾਂ ਜਦ ਤੁਰੇ ਜਾਂਦੇ ਮੱਛ ਦੇ ਸਿਰ ਉੱਤੇ ਪਹੁੰਚ ਗਏ ਤਾਂ ਮਰਦਾਨੇ ਨੇ ਉਸ ਦਾ ਬਹੁਤ ਵੱਡਾ ਭਿਆਨਕ ਮੂੰਹ ਵੇਖ ਕੇ ਕਿਹਾ, ਗੁਰੂ ਜੀ, ਤੁਹਾਡੀਆਂ ਕੁਦਰਤਾਂ ਤੁਹਾਨੂੰ ਹੀ ਬਣ ਆਉਂਦੀਆਂ ਹਨ, ਤੁਸੀਂ ਧੰਨ ਹੋ। ਜਦ ਰਾਤ ਉਸ ਮੱਛ ਉੱਤੇ ਹੀ ਬਤੀਤ ਹੋ ਗਈ ਅਤੇ ਦਿਨ ਚੜ੍ਹ ਗਿਆ ਤਾਂ ਮੱਛ ਨੇ ਆਪਣੀ ਦੇਹੀ ਪਲਟ ਲਈ ਅਤੇ ਗੁਰੂ ਜੀ ਦੀ ਉਸਤਤ ਕਰਕੇ ਕਿਹਾ, ਗੁਰੂ ਜੀ, ਤੁਸਾਂ ਬੜੀ ਕਿਰਪਾ ਕੀਤੀ ਹੈ ਜੋ ਮੇਰਾ ਇਸ ਜੂਨੀ ਵਿੱਚੋਂ ਨਿਸਤਾਰਾ ਕਰ ਦਿੱਤਾ। ਗੁਰੂ ਜੀ ਨੇ ਕਿਹਾ, ਤੂੰ ਕੌਣ ਹੈ? ਇਹ ਮੱਛ ਦੇਹੀ ਤੂੰ ਕਿਸ ਤਰ੍ਹਾਂ ਪਾਈ ਹੈ? ਮੱਛ ਨੇ ਕਿਹਾ, ਮਹਾਰਾਜ, ਮੈਂ ਤ੍ਰੇਤਾ ਯੁੱਗ ਵਿੱਚ ਰਾਜਾ ਜਨਕ ਦਾ ਨੌਕਰ ਸਾਂ। ਇੱਕ ਦਿਨ ਜਦ ਰਾਜੇ ਨੇ ਮੈਨੂੰ ਕੋਈ ਕੰਮ ਵਾਸਤੇ ਆਖਿਆ ਤਾਂ ਮੇਰੇ ਮੈਂ ਬੜੇ ਗੁੱਸੇ ਨਾਲ ਉਹ ਕੰਮ ਕੀਤਾ। ਰਾਜੇ ਨੇ ਆਖਿਆ, ਤੂੰ ਮੱਛੀ ਵਾਂਗੂ ਤੜਫ ਕੇ ਕੰਮ ਕਰਦਾ ਹੈ। ਇਸ ਤਰ੍ਹਾਂ ਸਰਾਪ ਕਰਕੇ ਮੈਂ ਮੱਛ ਦੇਹੀ ਪਾਈ ਸੀ, ਜਿਸ ਤੋਂ ਤੁਹਾਡੇ ਦਰਸ਼ਨ ਕਰਕੇ ਹੁਣ ਛੁਟਕਾਰਾ ਪਾਇਆ ਹੈ। ਇਹ ਗੱਲਾਂ ਕਰਕੇ ਮੱਛ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਦੇਵਲੋਕ ਨੂੰ ਚਲਿਆ ਗਿਆ। ਇਹ ਕੌਤਕ ਵੇਖ ਕੇ ਮਰਦਾਨਾ ਖੁਸ਼ ਹੋ ਗਿਆ ਤੇ ਸ਼ੁਕਰ ਹੈ ਇਸ ਬਲਾ ਤੋਂ ਬਚ ਗਏ ਹਾਂ। ਗੁਰੂ ਜੀ ਨੇ ਕਿਹਾ, ਮਰਦਾਨਾ, ਚੁੱਪ ਕਰਕੇ ਸਾਡੇ ਪਿੱਛੇ ਤੁਰਿਆ, ਕੋਈ ਗੱਲ ਨਾ ਕਰ, ਅੱਗੇ ਇੱਕ ਹੋਰ ਵੱਡੀ ਬਲਾ ਆ ਰਹੀ ਹੈ ਜਿਸ ਨੂੰ ਵੇਖ ਕੇ ਡਰ ਲੱਗਦਾ ਹੈ। ਮਰਦਾਨੇ ਨੇ ਕਿਹਾ, ਪਾਤਸ਼ਾਹ, ਫਿਰ ਅੱਗੇ ਕਿਉਂ ਜਾ ਰਹੇ ਹੋ? ਛੇਤੀ ਕਰਕੇ ਪਿੱਛੇ ਨੂੰ ਮੁੜ ਚੱਲੋ। ਗੁਰੂ ਜੀ ਨੇ ਹੱਸ ਕੇ ਕਿਹਾ, ਉਹ ਬਾਲਾ ਸਾਨੂੰ ਭੱਜਣ ਦੀ ਨਹੀਂ ਦੇਵੇਗਾ, ਉਹ ਬਲਾ ਪਿੱਛੇ ਭੱਜ ਕੇ ਛੇਤੀ ਫੜ ਲਵੇਗੀ, ਜਿਸ ਕਰਕੇ ਅੱਗੇ ਹੀ ਚੱਲੋ, ਕਰਤਾਰ ਭਲੀ ਕਰੇਗਾ। ਇੰਨੇ ਨੂੰ ਉਹ ਬਲਾ, ਜਿਸ ਦਾ ਬੜਾ ਡਰਾਉਣਾ ਤੇ ਭਿਆਨਕ ਸਰੂਪ ਸੀ, ਸਾਹਮਣੇ ਆ ਗਈ। ਇਸ ਕਲਹੇ ਦਾ ਕਾਲਾ ਰੰਗ, ਲਾਲ ਅੱਖਾਂ, ਵੱਡੇ ਵੱਡੇ ਲੰਮੇ ਦੰਦ, ਆਦਮੀਆਂ ਦੀਆਂ ਆਂਦਰਾਂ ਜਿਸ ਨੇ ਗਲ ਵਿੱਚ ਪਾਈਆਂ ਹੋਈਆਂ, ਹੱਥ ਵਿੱਚ ਲਹੂ ਦਾ ਖੱਪਰ ਫੜਿਆ ਹੋਇਆ ਸੀ। ਸਿਰ ਦੇ ਲਾਲ ਵਾਲ ਪਿੱਛੇ ਪਿੱਠ ਉੱਤੇ ਖਿੰਡਰੇ ਹੋਏ ਸਨ। ਉਸ ਦੇ ਇਸ ਭਿਆਨਕ ਰੂਪ ਨੂੰ ਵੇਖ ਕੇ ਦੇਵ ਦੈਂਤ ਦੋਵੇਂ ਹੀ ਡਰ ਨਾਲ ਕੰਬਣ ਲੱਗ ਜਾਂਦੇ ਸਨ। ਉਹ ਮੂੰਹ ਅੱਡ ਕੇ ਸਾਡੇ ਵੱਲ ਆਈ। ਗੁਰੂ ਜੀ ਨੇ ਇੱਕ ਡੰਡਾ ਉਸ ਦੇ ਮੂੰਹ ਵਿੱਚ ਜ਼ੋਰ ਨਾਲ ਧੱਕ ਦਿੱਤਾ, ਜਿਸ ਦੇ ਅੰਦਰ ਜਾਣ ਨਾਲ ਪੀੜਾ ਕਰਕੇ ਲੋ ਰੋਣ ਲੱਗ ਪਈ। ਤਦ ਨਾਰਦ ਮੁਨੀ ਬੀਣ ਵਜਾਉਂਦਾ ਹੋਇਆ ਆ ਗਿਆ। ਉਸਨੇ ਗੁਰੂ ਜੀ ਨੂੰ ਆਖ ਕੇ ਕਲ੍ਹੇ ਨੂੰ ਛੁਡਾ ਦਿੱਤਾ ਅਤੇ ਗੁਰੂ ਜੀ ਦੀ ਬਹੁਤ ਉਸਤਤੀ ਕਰਕੇ ਕਿਹਾ ਕਿ ਮਹਾਰਾਜ, ਸਤਯੁਗ ਵਿੱਚ ਤੁਸਾਂ ਹੀ ਜੀਵਾਂ ਨੂੰ ਜੋਗ ਵਿੱਚ ਲਗਾ ਕੇ ਤਾਰਿਆ, ਤ੍ਰੇਤਾ ਵਿੱਚ ਜੱਗਾਂ ਵਿੱਚ ਪ੍ਰਵਿਰਤ ਕਰਕੇ ਜੀਵਾਂ ਦੀ ਕਲਿਆਣ ਕੀਤੀ, ਦੁਆਪਰ ਵਿੱਚ ਪਾਠ ਪੂਜਾ ਵਿੱਚ ਜੋੜ ਕੇ ਤਾਰਨਾ ਕੀਤਾ ਅਤੇ ਕਲਯੁਗ ਵਿੱਚ ਕੇਵਲ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਤਾਰਨ ਆਏ ਹੋ। ਇਸ ਤਰ੍ਹਾਂ ਗੁਰੂ ਜੀ ਦੀ ਮਹਿਮਾ ਵਰਣਨ ਕਰਕੇ ਨਾਰਦ ਨੇ ਕਲ੍ਹੇ ਨੂੰ ਗੁਰੂ ਜੀ ਦੇ ਚਰਨਾਂ ਤੇ ਪੈਣ ਵਾਸਤੇ ਆਖਿਆ। ਨਾਰਦ ਨੇ ਕਿਹਾ, ਮਹਾਰਾਜ ਜੀ, ਇਸ ਤੋਂ ਜੋ ਭੁੱਲ ਹੋਈ ਹੈ ਉਹ ਬਖਸ਼ ਦਿਓ। ਇਹ ਬਹੁਤ ਦਿਨਾਂ ਤੋਂ ਭੁੱਖ ਨਾਲ ਤੰਗ ਹੈ, ਤੁਹਾਡੀ ਮਹਿਮਾ ਨਾ ਜਾਣਨ ਕਰਕੇ ਮੂੰਹ ਪਸਾਰ ਕੇ ਤੁਹਾਡੇ ਵੱਲ ਆਈ ਸੀ। ਗੁਰੂ ਜੀ ਨੇ ਉਸ ਦੀ ਦੀਨ ਬੇਨਤੀ ਸੁਣ ਕੇ ਕਿਹਾ, ਜਦ ਅਸੀਂ ਆਪਣਾ ਛੇਵਾਂ ਰੂਪ ਧਾਰਨ ਕਰਾਂਗੇ ਤਾਂ ਇਸ ਨੂੰ ਇਸ ਦੀ ਖੁਰਾਕ ਨਾਲ ਤ੍ਰਿਪਤ ਕਰਾਂਗੇ। ਜਦ ਦਸਵਾਂ ਰੂਪ ਧਾਰਾਂਗੇ ਤਾਂ ਦੁਸ਼ਟਾਂ ਜ਼ਾਲਮਾਂ ਨਾਲ ਜੰਗ ਕਰਕੇ ਇਸ ਨੂੰ ਚੰਗੀ ਤਰ੍ਹਾਂ ਰਜਾਵਾਂਗੇ। ਨਾਰਦ ਅਤੇ ਕਲੇ। ਨਾਰਦ ਦੀ ਇਸਤਰੀ ਗੁਰੂ ਜੀ ਤੋਂ ਵਰ ਲੈ ਕੇ ਆਪਣੀ ਇੱਛਾ ਅਨੁਸਾਰ ਜਿੱਧਰ ਜਾਣਾ ਸੀ ਚਲੇ ਗਏ।
ਭਾਈ ਬਾਲੇ ਨੇ ਜਦ ਇਹ ਪ੍ਰਸੰਗ ਗੁਰੂ ਜੀ ਨੂੰ ਸੁਣਾਇਆ ਤਾਂ ਸਰੋਤਾ ਜਨਾਂ ਨੇ ਪੁੱਛ ਪੁੱਛਣਾ ਕੀਤਾ, ਜਦ ਚਹੁੰ ਯੁੱਗਾਂ ਵਿੱਚ ਨਾਮ ਦੀ ਹੀ ਮਹਿਮਾ ਕਥਨ ਕੀਤੀ ਹੈ ਤਾਂ ਫਿਰ ਯੋਗ, ਜੱਗ, ਤਪ ਤੇ ਪੂਜਾ ਤਿੰਨਾਂ ਵਿੱਚ ਕਰਨੇ ਕਿਉਂ ਦੱਸੇ ਹਨ? ਸਰੋਤਾ ਜਨਾਂ ਤੋਂ ਇਹ ਪ੍ਰਸ਼ਨ ਸੁਣ ਕੇ ਭਾਈ ਬਾਲੇ ਨੇ ਕਿਹਾ ਕਿ ਇਸ ਸਬੰਧ ਵਿੱਚ ਮੈਂ ਤੁਹਾਨੂੰ ਇੱਕ ਸਾਖੀ ਜਿਵੇਂ ਸੁਣੀ ਹੈ ਸੁਣਾਉਂਦਾ ਹਾਂ। ਇੱਕ ਵਾਰ ਦੋ ਆਦਮੀਆਂ ਨੂੰ ਬਹੁਤ ਸੂਲ ਹੋਇਆ। ਉਹਨਾਂ ਵਿੱਚੋਂ ਇੱਕ ਗਰੀਬ ਤੇ ਇੱਕ ਅਮੀਰ ਸੀ। ਦੋਵੇਂ ਢਿੱਡ ਪੀੜ ਨਾਲ ਹਾਏ ਹਾਏ ਕਰ ਰਹੇ ਸਨ। ਧਨੀ ਪੁਰਸ਼ ਵੈਦ ਪਾਸ ਗਿਆ। ਵੈਦ ਨੇ ਸੋਚਿਆ ਕਿ ਜੇ ਇਸ ਨੂੰ ਜਵੈਣ ਹੀ ਖਾਣ ਵਾਸਤੇ ਆਖੀ ਤਾਂ ਇਸ ਨੂੰ ਭਰੋਸਾ ਨਹੀਂ ਆਉਣਾ ਕਿ ਇਸ ਦੇ ਖਾਣ ਨਾਲ ਢਿੱਡ ਪੀੜ ਹਟ ਜਾਏਗੀ। ਇਸ ਕਰਕੇ ਵੈਦ ਨੇ ਇੱਕ ਪੁੜੀ ਆਪਣੇ ਪਾਸੋਂ ਦਿੱਤੀ ਅਤੇ ਆਖਿਆ ਕਿ ਇਸ ਦਵਾਈ ਨੂੰ ਜਵੈਣ ਨਾ ਖਾ ਲੈਣਾ, ਢਿੱਡ ਪੀੜ ਹਟ ਜਾਏਗੀ। ਧਨੀ ਨੇ ਜਦ ਇਸ ਤਰ੍ਹਾਂ ਹੀ ਕੀਤਾ ਤਾਂ ਉਸ ਦਾ ਸੂਲ ਹਟ ਗਿਆ। ਤਦ ਉਸਨੇ ਕਿਹਾ, ਵੈਦ ਦੀ ਪੁੜੀ ਬੜੀ ਚੰਗੀ ਹੈ, ਇਸ ਦੇ ਖਾਣ ਨਾਲ ਹੀ ਪੀੜ ਹਟ ਗਈ। ਜਦ ਉਹ ਗਰੀਬ ਆਦਮੀ ਵੈਦ ਪਾਸ ਗਿਆ ਤਾਂ ਵੈਦ ਨੇ ਕਿਹਾ, ਜਵੈਣ ਵਿੱਚ ਲੂਣ ਪਾ ਕੇ ਗਰਮ ਪਾਣੀ ਨਾਲ ਫੱਕ ਲੈਣੀ। ਗਰੀਬ ਨੇ ਕਿਹਾ, ਉਸ ਪਾਸ ਤਾਂ ਕੌਡੀ ਵੀ ਨਹੀਂ ਹੈ, ਜਵੈਣ ਕਿੱਥੋਂ ਲਵੇਂਗਾ? ਤਦ ਵੈਦ ਨੇ ਆਪਣੇ ਪਾਸੋਂ ਹੀ ਉਸ ਨੂੰ ਜਵੈਣ ਦੇ ਦਿੱਤੀ। ਇਸ ਦੇ ਖਾਣ ਨਾਲ ਉਸ ਨੂੰ ਪੀੜ ਦਾ ਆਰਾਮ ਆ ਗਿਆ। ਇਸ ਤਰ੍ਹਾਂ ਜੀਵਾਂ ਦੀ ਦਸ਼ਾ ਦੇਖ ਕੇ ਪੂਰਨ ਗੁਰੂ ਜੀ ਉਹਨਾਂ ਨੂੰ ਯਥਾਰਥ ਉਪਦੇਸ਼ ਦਿੰਦੇ ਹਨ। ਸਤਯੁਗ ਵਿੱਚ ਜੀਵਾਂ ਦੀ ਨਿਰਮਲ ਬੁੱਧੀ ਤੇ ਲੱਖ ਵਰ੍ਹੇ ਦੀ ਉਮਰ ਹੁੰਦੀ ਸੀ। ਇਸ ਕਰਕੇ ਲੰਮੀ ਉਮਰ ਬਤੀਤ ਕਰਨ ਵਾਸਤੇ ਉਹਨਾਂ ਨੂੰ ਨਾਮ ਸਿਮਰਨ ਨਾਲ ਪ੍ਰਾਣਾਯਾਮ ਦੱਸਿਆ। ਤ੍ਰੇਤੇ ਵਿੱਚ ਦਸ ਹਜ਼ਾਰ ਸਾਲ ਦੀ ਉਮਰ ਰਹਿ ਗਈ। ਇਸ ਸਮੇਂ ਪੁਰਸ਼ਾਂ ਪਾਸ ਬਹੁਤ ਧਨ ਹੁੰਦਾ ਸੀ, ਜਿਸ ਨੂੰ ਖਰਚ ਕਰਨ ਵਾਸਤੇ ਨਾਮ ਸਿਮਰਨ ਦੇ ਜਗ ਕਰਨੇ ਦੱਸੇ। ਫਿਰ ਜਦ ਦੁਆਪਰ ਯੁੱਗ ਆਇਆ ਤਾਂ ਜੀਵਾਂ ਦੀ ਉਮਰ ਇੱਕ ਹਜ਼ਾਰ ਸਾਲ ਦੀ ਹੁੰਦੀ ਸੀ। ਇਸ ਯੁੱਗ ਵਿੱਚ ਪੂਜਾ ਕਰਨਾ, ਨਾਮ ਸਿਮਰਨ ਦਾ ਉਪਦੇਸ਼ ਕੀਤਾ। ਤਿੰਨਾਂ ਯੁੱਗਾਂ ਵਿੱਚ ਜੋ ਵੱਡੀ ਉਮਰ, ਬਹੁਤ ਧਨ ਤੇ ਬਲ ਸੀ, ਜਦ ਕਲਯੁਗ ਵਿੱਚ ਇਹ ਨਾ ਰਹੇ ਤਾਂ ਜੀਵਾਂ ਨਿਰਧਨਤਾ ਤੇ ਦੁੱਖਾਂ ਵਿੱਚ ਘਿਰਿਆ ਹੋਇਆਂ ਨੂੰ ਵੇਖ ਕੇ ਸਭ ਪ੍ਰਤ ਇੱਕ ਨਾਮ ਸਿਮਰਨ ਦਾ ਉਪਦੇਸ਼ ਹੀ ਯਥਾਰਥ ਰੂਪ ਵਿੱਚ ਦੇ ਕੇ ਕਿਰਤਾਰਥ ਕੀਤਾ। ਵੈਦ ਸ਼ਾਸਤਰਾਂ ਦੀ ਕਠਨ ਭਾਸ਼ਾ ਨੂੰ ਗਰੀਬ ਰੋਗੀ ਰੂਪੀ ਥੋੜ੍ਹੀ ਬੁੱਧੀ ਵਾਲੇ ਲੋਕ ਸਮਝ ਨਹੀਂ ਸਕਦੇ ਸਨ। ਉਹਨਾਂ ਨੂੰ ਗੁਰੂ ਜੀ ਨੇ ਆਪਣੇ ਪਾਸੋਂ ਜਵੈਣ ਰੂਪੀ ਸਰਲ ਭਾਸ਼ਾ ਵਿੱਚ ਉਪਦੇਸ਼ ਦਿੱਤਾ, ਜਿਸ ਨੂੰ ਹਰ ਕੋਈ ਅਮੀਰ ਗਰੀਬ ਗ੍ਰਹਿਣ ਕਰਕੇ ਮੁਕਤੀ ਪਾ ਸਕਦਾ ਹੈ। ਜਿਸ ਤਰ੍ਹਾਂ ਸਮੁੰਦਰ ਦੇ ਖਾਰੇ ਪਾਣੀ ਨੂੰ ਬਦਲ ਪਰਉਪਕਾਰ ਵਾਸਤੇ ਪੀ ਕੇ ਵਰਖਾ ਦੇ ਰੂਪ ਵਿੱਚ ਮਿੱਠਾ ਕਰਕੇ ਸਾਰੇ ਦੇਸ਼ਾਂ ਵਿੱਚ ਫਿਰ ਕੇ ਵਰਸਾਉਂਦਾ ਫਿਰਦਾ ਹੈ। ਇਸ ਤਰ੍ਹਾਂ ਵੇਦਾਂ ਸ਼ਾਸਤਰਾਂ ਵਿੱਚੋਂ ਕਠਨਤਾਈ ਦਾ ਖਾਰਾਪਨ ਕੱਢ ਕੇ ਗੁਰੂ ਜੀ ਨੇ ਊਚ ਨੀਚ ਸਭ ਨੂੰ ਅੰਮ੍ਰਿਤ ਰੂਪੀ ਉਪਦੇਸ਼ ਦੀ ਵਰਖਾ ਵਰਸਾ ਦਿੱਤੀ, ਜੋ ਸਭ ਨੂੰ ਸੁਖਦਾਈ ਤੇ ਕਲਿਆਣਕਾਰੀ ਹੈ। ਜੇ ਆਪ ਜੀ ਚਾਹੁੰਦੇ ਹੋ ਆਪ ਜੀ ਨੂੰ ਹੋਰ ਗੁਰੂ ਇਤਿਹਾਸ ਦੇ ਜੀਵਨ ਦੀਆਂ ਸਾਖੀਆਂ ਸੁਣਾਈਆਂ ਜਾਣ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਿਓ, ਤਾਂ ਜੋ ਸਾਖੀ ਪੜ੍ਹਨ ਦੇ ਵਿੱਚ ਆਪ ਜੀ ਨੂੰ ਸੁਣਾਉਣ ਦੇ ਵਿੱਚ ਗੁਰੂ ਜੀ ਆਪ ਜੀ ਸਮੱਤ ਬਖਸ਼ਣੀ, ਗੁਰੂ ਕਿਰਪਾ ਕਰੇ। ਆਪ ਜੀ ਤੱਕ ਇਸ ਤਰ੍ਹਾਂ ਦੀ ਹੋਰ ਵੀਡੀਓ ਬਣਾਉਣ ਵਾਸਤੇ ਆਪ ਜੀ ਚੈਨਲ ਨਾਲ ਬਣੇ ਰਹੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।